ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤੋਕੜਾਂ ਗੱਬਣਾ ਮਈਆਂ, ਚੰਗੇ ਕੱਦ ਕਾਠ ਵਾਲੀਆਂ, ਡੈਰੀ ਵਾਲੀਆਂ ਮੱਝਾਂ ਲੈ ਕੇ ਆਏ, ਜੋ ਕਿ ਤਕਰੀਬਨ ਸਵਾ ਲੱਖ ਤੋਂ ਲੈ ਕੇ ਇੱਕ ਲੱਖ ਪੈਂਤੀ ਚਾਲੀ ਹਜ਼ਾਰ ਦੀ ਰੇਂਜ 'ਚ ਮੱਝਾਂ ਵਿਕਦੀਆਂ ਨੇ ਤੇ ਉਹੀ ਵੀਰ ਤਸੱਲੀ ਕਰਕੇ ਵਾਪਸ ਕਰਵਾ ਲੈਂਦੇ ਨੇਗੇ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ।
ਬਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਮੋਬਾਈਲ ਨੰਬਰ
ਨੱਬੇ ਚਾਰ ਸੌ ਚੌਦਾਂ ਚੌਂਤੀ ਅੱਠ ਸੌ ਚੁਹੱਤਰ।
ਨੱਬੇ ਚਾਰ ਸੌ ਚੌਦਾਂ ਚੌਂਤੀ ਅੱਠ ਸੌ ਚੁਹੱਤਰ।
ਹਾਂ
ਜਿਹੜੀ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਝੋਟੀ ਦੇਖੀ ਆ, ਮੰਨ ਲਓ ਵੀ ਮੱਝ ਕਹਿ ਸਕਦੇ ਹਾਂ, ਝੋਟੀ ਵੀ ਕਹਿ ਸਕਦੇ ਹਾਂਗੇ, ਫੁੱਲ ਸਾਈਜ਼ ਦੇ ਵਿੱਚ ਕੱਦ ਹੈ। ਇਹਦੀ ਕੀ ਡਿਟੇਲ ਹੈ, ਕਿੰਨੇ ਟਾਈਮ ਦੀ ਗੱਭਣ ਹੈ?
ਬਈ, ਇਹ ਛੇ ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਬਈ, ਪੰਜ ਕਿਲੋ ਦੁੱਧ ਇੱਕ ਡੰਗ ਮਿਲਦੀ ਹੈ।
ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪੰਜ ਕਿਲੋ ਦੁੱਧ ਆ। ਵੀਰ ਕਹਿੰਦਾ ਇੱਕ ਟਾਈਮ ਮਿਲਦੀ ਆ। ਥਣ ਸੱਪੇ ਦੀ ਸਾਫ਼ ਆ, ਬਿਲਕੁਲ ਥਣ ਦੀ ਸਾਫ਼ ਆ।
ਥਣ ਪੱਤੇ ਪੂਰੀ ਸਾਫ ਬਈ, ਚਾਰ ਟੀਕੇ ਤੇ ਬਈ।
ਟੀਕੇ ਤੇ ਮਿਲਦੇ ਕਿ ਚਾਟ ਤੇ? ਟੀਕੇ ਤੇ ਮਿਲਦੀ ਆ, ਲੱਗ ਚਾਟ ਤੇ ਵੀ ਜਾਊ, ਕਿਉਂਕਿ ਡੈਰੀਆਂ 'ਚ ਤੁਹਾਨੂੰ ਆਪ ਨੂੰ ਹੀ ਪਤਾ ਵੀ ਮੱਝਾਂ ਟੀਕਿਆਂ ਦੀ ਅਕਸਰ ਚੋਂਦੇ ਰਹਿੰਦੇ ਨੇ।
ਧਾਰ
ਫੁੱਲ ਕੱਦ ਕਾਠ ਕਹਿ ਸਕਦੇ ਹਾਂ, ਥਣ ਲੇਵੇ ਦਾ ਆਕਾਰ ਬਹੁਤ ਸੋਹਣਾ, ਕੱਲਾ ਕੱਲਾ ਨਿਖੜਵਾ ਥਣ ਮੁੱਠੀ ਵਾਲਾ। ਖੋਲ ਕੇ ਗੇੜਾ ਲਵਾ ਦੇ, ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਜੇ ਕਿਸੇ ਵੀਰ ਦੀ ਸਮਝਦਾਰੀ 'ਚ ਆਉਂਦੀਆਂ ਨੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤੁਹਾਨੂੰ ਆਪ ਨੂੰ ਹੀ ਪਤਾ ਵੀ ਡੈਰੀ 'ਚ ਥੋੜ੍ਹੀ ਜਿਹੀ ਸਮਾਈ ਘੱਟ ਹੁੰਦੀ ਆ, ਪਸ਼ੂ ਲਿੱਸੇ ਹੋ ਜਾਂਦੇ ਨੇ, ਪਰ ਜੇ ਕਿਸੇ ਸ਼ੌਂਕੀ ਵੀਰ ਨੇ ਸਾਂਭਣੀਆਂ ਨੇਗੀਆਂ ਤਾਂ ਅੱਗੇ ਮੂਹਰੇ ਚੰਗੀ ਪੇਮੈਂਟ ਇਨਵੈਸਟ ਕਰਵਾਉਣਗੀਆਂ। ਚੰਗੇ ਵਾਧੇ ਵਾਲੇ ਜਾਨਵਰ ਨੇਗੇ। ਤੋਰੇ ਪੱਖੋਂ ਆਪਾਂ ਤੁਹਾਨੂੰ ਤੋਰ ਕੇ ਦਿਖਾਤੀ, ਫੁੱਲ ਸਾਈਜ਼ ਦੇ ਵਿੱਚ ਕੱਦ ਹੈਗਾ। ਬਸ ਫਿੱਕੀ ਫਿੱਕੀ ਆ, ਲੋੜ ਆ ਤੁਹਾਡੇ ਬਸ ਲੇਟੀ ਜਿਹੜਾ ਵੀਰ ਦਲਾਈ ਬੈਠਾ ਤੇ ਚਾਰ ਮੱਕੀ ਦਾ ਪਾਈ ਬੈਠਾ, ਉਹ ਬਾਈ ਨੂੰ ਜ਼ਰੂਰ ਫੋਨ ਲਾ ਲਿਓ। ਪੂਰੇ ਵੱਡੇ ਕੱਦ ਕਾਠ ਵਿੱਚ, ਰੇਟ ਵੀਡੀਓ ਦੇ ਵਿੱਚ ਹੋਣਗੇ। ਸਾ ਛੇ ਮਹੀਨਿਆਂ ਦੀ ਗੱਭਣ, ਪੰਜ ਕਿਲੋ ਦੁੱਧ, ਚੈੱਕ ਪਾਸ, ਵੀਰ ਦੇ ਘਰੋਂ ਤਸੱਲੀ ਨਾਲ ਲੈ ਕੇ ਜਾ ਸਕਦੇ ਹੋ। ਥਣਾਂ ਦੀ ਵੀ ਚੈੱਕ ਕਰਾ ਕੇ ਤੇ ਮੰਨ ਲਓ ਵੀ ਗੱਭਣ ਵੀ ਚੈੱਕ ਪਾਸ। ਤੇ ਬਾਈ ਇਹਦਾ ਰੇਟ ਕੀ ਹੋਊਗਾ ਵਾਜਬ?
ਰੇਟ ਬਾਈ ਇਹਦਾ ਨੱਬੇ ਹਜ਼ਾਰ ਆ, ਪਚਾਸੀ ਹਜ਼ਾਰ ਦੀ ਜੈਸ ਨੋ।
ਰੇਟ ਵੀਰ ਕਹਿੰਦਾ ਨੱਬੇ ਹਜ਼ਾਰ ਆ, ਪਚਾਸੀ ਹਜ਼ਾਰ ਦੀ ਜਸਨ। ਉਹ ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜਿਹੜੀ ਦੋ ਨੰਬਰ ਤੇ ਵੀ ਮੱਝ ਖੜੀ ਹੈਗੀ, ਇਹ
ਬਈ ਇਹ ਢਾਈ ਮਹੀਨਿਆਂ ਦੀ ਗੱਭਣ, ਕੱਟਾ ਮੰਗਰਾ, ਇੱਕ ਡੰਗ ਟੀਕੇ ਤੇ ਇੱਕ ਡੰਗ ਬੱਚੇ ਤੇ ਮਿਲਦੀ ਆ।
ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਰਿੰਗ ਸਿੰਗ ਮੋਹਰਾ ਦੇ ਕਰੈਕਟਰਾਂ ਚ ਆਉਣ ਵਾਲੀ ਮੱਝ ਹੈਗੀ। ਵੱਡੇ ਕੱਦ ਕਾਠ ਦੇ ਵਿੱਚ ਐਦਾਂ ਦੀਆਂ ਲੱਕੜ ਵਾਲੀਆਂ ਮਈਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਕਿ ਮੰਨ ਲਓ ਵੀ ਐਦਾਂ ਦੀ ਮੈਂ ਤਿਆਰ ਐਦਾਂ ਦੀਆਂ ਮਈਆਂ ਤਿਆਰ ਹੋਣ ਨੂੰ ਤਕਰੀਬਨ ਚਾਰ ਪੰਜ ਸਾਲ ਲੱਗ ਜਾਂਦੇ ਨੇ, ਫੇਰ ਇਸ ਤਰ੍ਹਾਂ ਦੀ ਮਹਿ ਦੀ ਬਣਾਵਟ ਬਣਦੀ ਹੈ। ਉੱਨੀ ਇੱਕੀ ਫਿੱਕੀ ਜ਼ਰੂਰ ਹੈ, ਕੱਟਾ ਮਗਰ, ਢਾਈ ਮਹੀਨਿਆਂ ਦੀ ਗੱਭਣ, ਪੰਜ ਕਿਲੋ ਦੁੱਧ ਤੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਕਾ ਆਪਾਂ ਬਾਈ।
ਉਹ ਮੋਟਰਾਂ ਦਾ
ਤੋਰ ਕੇ ਆਪਾਂ ਤੁਹਾਨੂੰ ਚੈੱਕ ਕਰਵਾਤੀਆਂ। ਵੱਡੇ ਕੱਦ ਕਾਠ ਦੇ ਵਿੱਚ, ਥਣ ਲੇਵੇ ਦਾ ਆਕਾਰ ਬਹੁਤ ਚੰਗਾ ਗਾ ਇਹਦਾ ਵੀ ਮੱਝ ਦਾ। ਰਿੰਗ ਸਿੰਗ ਮੋਹਰਾ ਦੇ ਕਰੈਕਟਰਾਂ ਚ ਆਉਣ ਵਾਲੀ ਮੱਝ, ਢਾਈ ਮਹੀਨਿਆਂ ਦੀ ਗੱਭਣ, ਬੱਚਾ ਮਗਰ, ਦੁੱਧ ਦੁੱਧ ਪੰਜ ਕਿਲੋ ਵੀਰੇ, ਦੁੱਧ ਪੰਜ ਕਿਲੋ ਇੱਕ ਟਾਈਮ ਟੀਕੇ ਤੇ ਮਿਲਦੀ ਹੈ ਵੀਰ ਕਹਿੰਦਾ ਡੈਰੀ ਚ ਆਉਣ ਕਰਕੇ ਇੱਕ ਟਾਈਮ ਮਿਲਦੀ ਹੈ ਕਿ ਮੰਨ ਲਓ ਵੀ ਪਹਾੜੇ ਤੇ।
ਦੁੱਧ ਪੰਜ ਕਿਲੋ ਟਾਈਮ ਬੱਚੇ ਤੇ ਡੰਗ ਕੇ।
ਵੱਡੇ ਕੱਦ ਕਾਠ ਦੇ ਵਿੱਚ, ਰੇਟ ਇਹਦਾ ਵੀ ਵਾਜਬ ਵੀਡੀਓ ਦੇ ਵਿੱਚ ਕਰਵਾਵਾਂਗੇ ਆਪਾਂ। ਇਹਦਾ ਕੀ ਮੁੱਲ ਜਾ ਹੋਊਗਾ ਵੀਰੇ ਵਾਜਬ ਜਾ?
ਇਹਦਾ ਮੁੱਲ ਬਈ ਪਚਾਨਵੇਂ ਹਜ਼ਾਰ ਦਾ, ਨੱਬੇ ਹਜ਼ਾਰ ਦੀ ਇਹ ਜੱਸ ਨੋ।
ਮੁੱਲ ਇਹਦਾ ਵੀਰ ਕਹਿੰਦਾ ਪਚਾਨਵੇਂ ਹਜ਼ਾਰ, ਨੱਬੇ ਹਜ਼ਾਰ ਦੀ ਜੈਸ ਨੂੰ ਇਹ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਨਤਾਨ ਹੋਊ ਜ਼ਰੂਰ ਹੋਊਗਾ। ਅਕਸਰ ਹੀ ਮੰਨ ਲਾ ਵੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਅੱਠ ਦਸ ਹਜ਼ਾਰ ਦਾ ਮੱਝ ਮਗਰ ਕੱਟਾ ਗਾ, ਚੁੰਗੀ ਜਾਂਦੀਆਂ ਨੇ, ਮੰਨ ਲਓ ਵੀ ਕਟਰਾ ਵੀ ਪਾਉਂਦੀ ਆ ਥੱਲੇ। ਜੇ ਕੋਈ ਵੀਰ ਚੰਗੀ ਸਾਂਭ ਵਾਲਾ ਹੋਊਗਾ ਤਾਂ ਮੰਨ ਲਓ ਵੀ ਦੋਨੇ ਟਾਈਮ ਵੀ ਪਹਾੜੇ ਤੇ ਵੀ ਮਿਲ ਸਕਦੀਆਂ ਨੇਗੀਆਂ ਮੱਝਾਂ, ਕਿਉਂਕਿ ਡੈਰੀ 'ਚ ਆਉਣ ਕਰਕੇ ਮੱਝਾਂ ਮੰਨ ਲਓ ਵੀ ਅਪਸੈਟ ਹੋ ਜਾਂਦੀਆਂ ਨੇ, ਉੱਪਰਾ ਮੰਨ ਜਾਂਦੀਆਂ ਨੇ ਥਾਂ ਦਾ। ਜੇ ਕੋਈ ਵੀਰ ਚੰਗੀ ਕੇਅਰ ਕਰ ਲੂਗਾ ਤਾਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਦੋ ਲੱਖ ਅੱਸੀ ਨੱਬੇ ਹਜ਼ਾਰ ਦਾ ਜੋੜਾ ਮੂਹਰੇ ਤਾਜ਼ੀਆਂ ਦਾ ਵਿਕਣ ਦੇ ਕਾਬਲ ਹੈਗੇ ਨੇ ਮੱਝਾਂ, ਕਿਉਂਕਿ ਵੱਡੇ ਕੱਦ ਕਾਠ ਵਾਲੀਆਂ ਮਈਆਂ ਨੇ। ਡੈਰੀਆਂ 'ਚੋਂ ਮਈਆਂ ਚੰਗੀ ਚਵਾਈ ਵਾਲੀਆਂ, ਮੰਨ ਲਓ ਵੀ ਬਾਰਾਂ ਤੋਂ ਚੌਦਾਂ ਕਿਲੋ ਦੁੱਧ ਇਹਨਾਂ ਨੇ ਤਾਜ਼ੀਆਂ ਨੇ ਲਾਜ਼ਮੀ ਦੇਣਾ ਹੈਗਾ ਮਈਆਂ ਨੇ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।